ਦੱਸਦੀ ਆ ਨਾ ਡੈਡੀ ਨੂੰ, ਜਿੰਨਾ ਮੈਂ ਕੁਝ ਕਹਿੰਦੀ ਨੀ ਗੀ, ਇਹ ਸਿਰ ਤੇ ਮਾਵਾਂ ਧੀਆਂ ਨੱਚੀ ਜਾਂਦੀਆਂ ਵਾ। ਇਹਦੇ ਇਰਾਦੇ 'ਚ ਵੀ ਇਹ ਕਿਹੜੀ ਸਾਡੇ ਗਾੜੀ ਬੋਲਦੀ ਆ। ਜਦੋਂ ਮੈਂ ਸਾਰੀਆਂ ਗੱਲਾਂ ਡੈਡੀ ਨੂੰ ਦੱਸੀਆਂ ਨਾ, ਤੇ ਪਤਾ ਇਹਨਾਂ ਨੂੰ ਫੇਰ ਹੀ ਲੱਗਣਾ ਵਾ। ਡੈਡੀ ਇੱਥੇ ਅੰਦਰ ਹੀ ਬੈਠਾ ਵਾ, ਤਪ ਤੇ ਮੈਨੂੰ ਬੜਾ ਚੜਿਆ ਵਾ। ਡੈਡੀ ਜੀ ਬੈਠੇ ਜੇ?
ਹਾਂ ਪੁੱਤ, ਬੈਠਾ।
ਆਹ ਵੇਖ ਲਓ ਮੰਮੀ ਹੁਣਾਂ ਦੇ ਕੰਮ। ਜੇ ਪਿਲਸਣ ਆ ਗਈ ਆ ਤੇ ਉਹਨੂੰ ਬੰਦਾ ਸਾਂਭ ਕੇ ਵਰਤ ਲੈਂਦਾ ਵਾ, ਜਾਂ ਕੋਈ ਘਰ ਸੌਦਾ ਲੈ ਆਵੇ ਜਾਂ ਕੋਈ ਹੋਰ ਚੀਜ਼ ਵੀ ਲੈਂਦੀ ਵਰਤੇ ਜਾਣ। ਉੱਠਦੀ ਤੇ ਉਸੇ ਵੇਲੇ ਕਵਲ ਦੇ ਜਾ ਕੇ ਤੇ ਦੋ ਤਿੰਨ ਸੂਟ ਲਿਆਈ ਆ ਖਰੀਦ ਕੇ। ਆਹ ਗੱਲ ਇਹਨਾਂ ਵਾਸਤੇ ਚੰਗੀ ਆ? ਫੇਰ ਤੁਸੀਂ ਕਹਿਣਾ ਵੀ ਰਾਜ ਮਾੜੀ ਆ। ਜੇ ਮੈਂ ਕੁਝ ਕਹਿੰਨੀ ਆ ਨਾ ਤੇ ਮੰਮੀ ਮੇਰੇ ਦੁਆਲੇ ਹੋ ਜਾਂਦੀ ਆ ਵੀ ਇਹਨੂੰ ਕੁੜੀ ਨੂੰ ਨਾ ਕੁਝ ਵੀ ਕਹਿ। ਤੇ ਬਗਾਨੇ ਬਗਾਨੇ ਹੁੰਦੇ ਆ ਅਕਸਰ। ਅਸੀਂ ਤੇ ਤੁਹਾਡੇ ਨੂੰਹ ਪੁੱਤ ਵਾਂ, ਅਸੀਂ ਤੁਹਾਡੇ ਹੀ ਰਹਿਣਾ ਵਾ, ਅਸੀਂ ਤੁਹਾਨੂੰ ਸਾਂਭਣਾ ਵਾ, ਉਹਨੇ ਤੇ ਨਹੀਂ ਸਾਂਭਣਾ। ਤੇ ਮੈਂ ਕਹਿੰਦੀ ਕਿਤੇ ਰਿਸ਼ਤਾ ਰੁਸ਼ਤਾ ਹੋ ਜਾਂਦਾ ਤੇ ਕਰ ਲੈਂਦੇ ਕਿਤੇ ਉਹਦਾ।
ਚੱਲ, ਗੋਹਾ ਪੱਥਿਆ ਗਿਆ ਵਾ। ਕਿੱਡਾ ਹੀ ਦਿਨ ਚੜ੍ਹ ਜਾਂਦਾ ਵਾ ਨਿੱਕੇ ਨਿੱਕੇ ਕੰਮ ਕਰਦਿਆਂ। ਪਹਿਲਾਂ ਘਰ ਸਾਰੀ ਦਿਹਾੜੀ ਲੱਗੀ ਰਹਿੰਦੀ ਆ, ਸਾਫ਼ ਸਫਾਈਆਂ ਕਰ ਲਾ, ਭਾਂਡਾ ਛੰਨਾ ਚੁੱਕਦਿਆਂ। ਹੁਣ ਗੋਹਾ ਪੱਥ ਕੇ ਆਈ ਤੇ ਹੈਗੀ ਆ, ਪਾਥੀਆਂ ਵੀ ਮਾੜੀਆਂ ਜਿਹੀਆਂ ਫੋਲ ਹੀ ਜਾਂਦੀ ਆ, ਫੇਰ ਹੀ ਜਾਂਦੀ ਹੁਣ। ਤੇ ਇੰਨੀ ਲੱਗੀ ਆ, ਪਾਣੀ ਨੂੰ ਜੀ ਕਰਨ ਡਿਆ ਵਾ। ਹਵੇਲੀ ਆਇਆ ਲਾਲਚ ਜਿਹਾ ਹੋ ਜਾਂਦਾ ਵੀ ਚੱਲ ਆ ਵੀ ਕੰਮ ਕਰ ਜਾਂ ਤੇ ਆ ਵੀ ਕਰ ਜਾਂ। ਇੱਕ ਤੇ ਬੁਖਾਰ ਜਾਪਦਾ ਹੋ ਗਿਆ ਵਾ, ਕਿੰਨੇ ਦਿਨ ਹੀ ਹੋ ਗਏ ਆ, ਸਰੀਰ ਹੀ ਟੁੱਟੀ ਭੱਜੀ ਜੇ ਜਾਣ ਡਿਆ ਵਾ। ਹਾਏ ਰੱਬਾ।
ਚੱਲ ਪੁੱਤ, ਟੈਨਸ਼ਨ ਨਾ ਲੈ, ਮੈਂ ਮਾਂ ਤੇਰੀ ਨਾਲ ਕਰਦਾ ਵਾਂ ਗੱਲ। ਓਦਾਂ ਕਹਿਣ ਤੇ ਡਈ ਸੀ, ਇੱਕ ਮੁੰਡੇ ਦੀ ਇਹ ਦੱਸ ਪੈਣ ਡਈ ਆ, ਤੇ ਚੱਲ ਵੇਖ ਲੈਨੇ ਆ, ਜੇ ਤੇ ਆਪਣਾ ਰੋਹ ਆਉਂਦਾ ਹੋਊਗਾ ਤੇ ਕਰ ਦਿੰਨੇ, ਕਰਨਾ ਤੇ ਹੈ ਹੀ ਆ, ਕਰਕੇ ਤੇ ਕੰਮ ਨਿਬੇੜ ਦਿੰਨੇ ਆ, ਨਾਲੇ ਤੁਹਾਡੀ ਆਪਸ ਦੀ ਲੜਾਈ ਮੁੱਕ ਜੂਗੀ।
ਨਹੀਂ, ਉਹ ਤੇ ਗੱਲ ਠੀਕ ਆ ਪਾਪਾ ਜੀ, ਮੈਂ ਲੜਾਈ ਦੀ, ਪਰ ਇਹ ਵਾ ਵੀ ਮੰਮੀ ਕਿਤੇ ਤਗੜੇ ਨੇ, ਘਰ ਨੂੰ ਨਾ ਕਿਤੇ ਲੱਭ ਲਵੇ, ਆੜ ਕੋ ਨਹੀਂ ਇੰਨਾ ਜ਼ੋਰ ਵੱਜਣਾ। ਤੁਸੀਂ ਵੀ ਸਿਆਣੇ ਜੇ, ਤੇ ਗਾੜੀ ਜਸਨ ਨੂੰ ਵੀ ਕਿਸੇ ਬੰਨੇ ਲਾਉਣਾ ਵਾ ਨਾ, ਉਹਦੀ ਪੜ੍ਹਾਈ ਵੀ ਚੱਲਣ ਡਈ ਆ, ਉਹਨੂੰ ਕਿਸੇ ਸਟੈਂਡ ਤੇ ਖਿਲਾਰਾਂਗੇ ਤੇ ਫੇਰ ਹੀ ਆਪਣਾ ਘਰ ਦਾ ਗੁਜ਼ਾਰਾ ਹੋਣਾ ਮੁੜ ਕੇ।
ਇਹ ਗੱਲ ਪੁੱਤ ਮੈਂ ਤੇਰੀ ਮਾਂ ਨਾਲ ਪਹਿਲੋਂ ਕਰ ਲਈ ਆ ਵੀ ਬਹੁਤੇ ਤਗੜੇ ਨਹੀਂ ਗੇ ਆਪਾਂ ਲੱਭਣੇ, ਮੈਂ ਬੜੇ ਹਿਸਾਬ ਜਿਹੇ ਦੇ ਲੱਭਣੇ ਆ।
ਆਹੋ, ਜੇ ਤਗੜੇ ਲੱਭ ਲਏ ਤੇ ਉਹਨਾਂ ਨੇ ਆਖਣਾ ਸਾਡੀ ਬਰਾਤ ਵੀ ਸਾਂਭੋ, ਤੇ ਗਾੜੀ ਮਿਲਣੀਆਂ ਵੀ ਤੁਹਾਨੂੰ ਪਤਾ ਕਰਨੀਆਂ, ਤੇ ਕਿੰਨਾ ਗਹਿਣਾ ਮਹਿੰਗਾ ਵਾ, ਸਾਡੇ ਕੋ ਨਹੀਂ ਇੰਨਾ ਕੰਮ ਨੀਗਾ ਹੋਣਾ, ਉਹ ਵੀ ਕੱਲਾ ਜਾਣਾ ਬਾਹਰ ਕੰਮ ਕਰਨ ਡਿਆ ਵਾ।
ਨਹੀਂ, ਟੂਮ ਟੱਲੇ ਵੱਲੋਂ ਮੈਂ ਆਖਿਆ, ਮੈਂ ਆਖਿਆ ਬਿਲਕੁਲ ਨਹੀਂ, ਬੰਦੇ ਥੋੜੇ ਸੱਦ ਕੇ ਤੇ ਫੇਰੇ ਦੇ ਦਿਆਂਗੇ, ਮੈਂ ਆਹ ਗੱਲ ਕੀਤੀ ਜ਼ਰੂਰ।
ਚੱਲ ਤੁਸੀਂ ਆਪਣੇ ਹਿਸਾਬ ਨਾਲ ਸਮਝਾ ਲਿਓ ਫਿਰ ਮੰਮੀ ਨੂੰ, ਜੇ ਸਮਝ ਜੂਗੀ ਤੇ।
ਚੱਲ ਮੈਂ ਕੋਈ ਨਹੀਂ ਕਰਦਾ ਵਾਂ, ਪੁੱਛਦਾ।
ਚੱਲ ਮੈਂ ਤੇ ਨਹੀਂ ਵਿੱਚ ਬੁਰੀ ਬਣੀ, ਡੈਡੀ ਨੇ ਨਾ ਆਪਣੇ ਹਿਸਾਬ ਨਾਲ ਗੱਲ ਕਰ ਲਈ ਆ। ਵਿਚੋਲਣਾਂ ਤਾਂ ਅੱਗੇ ਬੜੀਆਂ ਆਈਆਂ ਵਾ, ਤੇ ਮੈਂ ਕਿਹੜੇ ਉਹਨਾਂ ਦੇ ਪੈਰ ਲੱਗਣ ਦਿੱਤੇ ਆ, ਭਜਾਈਆਂ ਤੇ ਬੜੀਆਂ ਸੀ ਮੈਂ, ਤੇ ਹੁਣ ਤੇ ਮੈਂ ਫੇਰ ਵੀ ਨਹੀਂ ਦੇਣਾ ਇਹਦਾ। ਜੇ ਇਹਦਾ ਵਿਆਹ ਹੋ ਗਿਆ ਤੇ ਸਾਰਾ ਕੰਮ ਤੇ ਮੈਨੂੰ ਕਰਨਾ ਪੈਣਾ। ਇਹ ਤੇ ਮੈਨੂੰ ਮੁਫਤ ਦੀ ਕੰਮ ਗੋਲੀ ਲੱਭੀ ਆ। ਇਹਨੂੰ ਨਹੀਂ, ਇਹਦਾ ਨਾ ਮੈਂ ਵਿਆਹ ਹੋਣ ਦਿੱਤਾ। ਜਿੰਨੇ ਮਰਜ਼ੀ ਮਾਂ ਸੁਪਨੇ ਲੈਂਦੀ ਰਹੇ ਮੇਰੀ ਧੀ ਦਾ ਵਿਆਹ ਹੋ ਜੇ, ਹੁਣ ਮਾਂ ਵੀ ਨਹੀਂ ਦਿੰਦੀ। ਆਪਣੀ ਹੁੰਦੀ ਤੇ ਵਿਆਹੁੰਦੇ, ਨਿੱਕੀ ਜਿਹੀ ਹੁੰਦੀ ਲਿਆਂਦੀ ਪਿੱਛਿਓਂ, ਪਾਲਦੇ ਰਹੇ ਆ, ਖਵਾਲਦੇ ਰਹੇ ਆ, ਤੇ ਹੁਣ ਇਹਦਾ ਵਿਆਹ ਕਰ ਦੋ। ਮੇਰਾ ਘਰ ਦਾ ਕੰਮ ਕਿਹਨੇ ਕਰਨਾ ਵਾ ਸਾਰਾ?
ਇਹ ਵੀ ਪੱਥਣ ਦਾ ਤਾਂ ਹੀ ਫਾਇਦਾ ਵਾ ਜੇ ਨਾਲੋਂ ਨਾਲ ਫੋਲੀਆਂ ਜਾਣ ਤੇ। ਹੁਣ ਤੇ ਉਦਾਂ ਹੀ ਭੂੰਡ ਜਿਹਾ ਪੈਂਦਾ ਜਾਂਦਾ ਵਾ, ਨਾ ਪੱਥੋ ਤੇ ਸਿਆਲ ਨਹੀਂ ਲੰਘਦਾ ਸੌਖਾ। ਹਾਏ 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 ਹਾਏ, ਮੇਰੇ ਪਤਾ ਨਹੀਂ ਕੀ ਲੜ ਗਿਆ ਹੱਥ ਤੇ ਮੰਮੀਏ।
ਰਾਜ, ਕਿਹੜੀਆਂ ਸੋਚਾਂ 'ਚ ਪੈ ਗਈ? ਕੀ ਗੱਲ ਵਾ?
ਨਹੀਂ ਡੈਡੀ ਜੀ, ਕਿਸੇ ਸੋਚਾਂ 'ਚ ਨਹੀਂ ਪਈ। ਮੈਂ ਤੇ ਆਖਣ ਡਈ ਆ ਸਗੋਂ ਵੀ ਕਵਲ ਨੂੰ ਕਿਤੇ ਚੰਗਾ ਘਰ ਬਾਹਰ ਲੱਭ ਜੇ ਤੇ ਸੋਹਣਾ ਵਰ ਲੱਭੇ ਤੇ ਆਪਣੇ ਘਰ ਸੁਖੀ ਵਸੇ ਕਿਤੇ ਜਾ ਕੇ। ਚਲੋ ਸਾਡੇ ਵੀ ਸਿਰੋਂ ਟੈਨਸ਼ਨ ਲੱਥ ਜੂਗੀ, ਆਪਣੇ ਘਰ ਵਸੂ ਰਸੂਗੀ।
ਰੱਬਾ, ਮੇਰੀ ਕਿਸਮਤ ਕਿਉਂ ਇੰਨੀ ਮਾੜੀ ਦੇਤੀ ਹੈ? ਰਹਿੰਦੀ ਖੁੰਦੀ ਹੁਣ ਪਤਾ ਨਹੀਂ ਮੇਰੇ ਕੀ ਲੜ ਗਿਆ। ਜਾ ਕੇ ਤੇ ਦੱਸਦੀ ਮੰਮੀ ਨੂੰ।
ਉਹ ਟੈਨਸ਼ਨ ਕਾਹਦੀ ਆ? ਕੋਈ ਗੱਲ ਨਹੀਂ, ਸਭ ਕੁਝ ਠੀਕ ਹੀ ਹੋਊਗਾ, ਚੰਗਾ ਹੀ ਹੋਊਗਾ।
ਟੈਨਸ਼ਨ ਤੇ ਡੈਡੀ ਜੀ ਹੁੰਦੀ ਆ। ਵੇਖੋ, ਕੱਲਾ ਜਾਣਾ ਉਹ ਕਮਾਉਣ ਵਾਲਾ ਤੇ ਅਸੀਂ ਸਾਰਾ ਟੱਬਰ ਖਾਣ ਵਾਲਾ ਵਾ। ਸਾਰੇ ਜਣੇ ਕਮਾਈਏ ਨਾ ਤੇ ਫੇਰ ਘਰ ਦਾ ਗੁਜ਼ਾਰਾ ਹੁੰਦਾ ਵਾ। ਹੁਣ ਮੁੰਡੇ ਦੀ ਪੜ੍ਹਾਈ ਵੀ ਆ ਨਾ ਚੱਲਣ ਡਈ, ਤੁਹਾਨੂੰ ਪਤਾ ਪੜ੍ਹਾਈਆਂ ਦੇ ਕਿੰਨੇ ਕਿੰਨੇ ਖਰਚੇ ਹੁੰਦੇ ਆ।
ਸਾਰੀ ਦਿਹਾੜੀ ਕੰਮ ਕਰਦੀ ਰਹਿੰਦੀ, ਫਿਰ ਵੀ ਨੀ ਇਹ ਘਰ ਦੇ ਵਿੱਚ ਮੇਰਾ ਕਦਰ ਹੈਗਾ। ਸਾਰੇ ਮੈਨੂੰ ਗੁੱਸੇ ਹੁੰਦੇ ਰਹਿੰਦੇ ਆ। ਮੰਮੀ ਵੀ ਕਿਤੇ ਪਾਣੀ ਨੀ ਘੁੱਟ ਲੈ ਕੇ ਆਈ ਮੇਰੇ ਵਾਸਤੇ ਵੀ ਪਾਣੀ ਘੁੱਟ ਦੇਵਾਂ ਉਹਨੂੰ, ਕਿਹੜੇ ਵੇਲੇ ਦੀ ਗਈ ਆ। ਬੰਦਾ ਵੇਖ ਹੀ ਲੈਂਦਾ ਆ ਕੇ ਆਪਣੇ ਨਿਆਣੇ ਵੱਲ।
ਤੁਸੀਂ ਨਾ ਫਿਕਰ ਕਰੋ, ਇਹ ਭਾਰ ਮੇਰੇ ਸਿਰ ਤੇ ਆ। ਮੈਂ ਵਾਹੀ ਦੇ ਸਿਰੋਂ ਮਾੜਾ ਮੋਟਾ ਕਰਨਾ, ਮੁੰਡੇ ਦਾ ਤਾਂ ਮੈਂ ਇੱਕ ਪੈਸਾ ਨਹੀਂ ਭੋਰਨਾ।
ਚਲੋ ਡੈਡੀ ਜੀ, ਉਹ ਮੈਨੂੰ ਤੁਹਾਡੇ ਤੇ ਮਾਣ ਵਾ ਕਿ ਤੁਸੀਂ ਸਾਡਾ ਬੜਾ ਸੋਚਦੇ ਆ ਵੀ ਆਂਦੇ ਵੀ ਚਲੋ ਤੁਹਾਡਾ ਨਹੀਂ ਪੈਸਾ ਲੱਗਣ ਦੇਣਾ। ਤੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਿਨੀ ਆ ਵੀ ਕਵਲ ਨੂੰ ਵੀ ਥੋੜਾ ਸਮਝਾਇਓ ਵੀ ਇੰਨਾ ਸੌਂਗ ਬੌਂਗ ਜਿਹੜਾ ਚੰਗਾ ਨਹੀਂ ਹੁੰਦਾ। ਤੇ ਚਲੋ ਜੇ ਮੰਮੀ ਦੀ ਪੈਨਸ਼ਨ ਆਉਂਦੀ ਆ ਨਾ ਤੇ ਇਹਦੇ ਕੰਮ ਆ ਜਾਊਗੀ, ਕਿਤੇ ਵਰਤੀ ਜਾਊਗੀ। ਤੇ ਲੀੜਿਆਂ ਦੀ ਕਿਹੜੀ ਗੱਲ ਆ, ਲੀੜੇ ਤੇ ਘਰ ਮਾੜਾ ਮੋਟਾ ਪਾ ਕੇ ਵੀ ਗੁਜ਼ਾਰਾ ਕਰ ਲਈਦਾ ਵਾ।
ਹਾਏ, ਕੀ ਹੋ ਗਿਆ? ਹਾਏ, ਕਵਲ ਦੀ ਆਵਾਜ਼ ਵਾ, ਕਵਲ ਰੋਣ ਡਈ ਆ। ਕੀ ਹੋਇਆ ਵਾ? ਇਹ ਕੁੜੀ ਨੂੰ ਕਿਤੇ ਦੁਪਹਿਰੇ ਵੀ ਨਹੀਂ ਰਮਾਨਦਾਰੀ ਹੈਗੀ। ਪਤਾ ਨਹੀਂ ਹਵੇਲੀ ਚਲ ਗਈ ਹੋਣੀ, ਕਿੱਥੇ ਚਲ ਗਈ ਹੋਣੀ, ਬੰਦਾ ਦੱਸ ਹੀ ਜਾਂਦਾ ਵਾ। ਕੋਈ ਇਹਦਾ ਹਾਲ ਨਹੀਂਗਾ ਵੀ ਮੈਂ ਦੱਸ। ਕੀ ਹੋਇਆ ਵਾ?
ਹੱਥ ਤੇ ਪਤਾ ਨਹੀਂ ਕੀ ਲੜ ਗਿਆ।
ਕੀ ਲੜ ਗਿਆ ਵਾ? ਕੀ ਕਰਨ ਡਈ ਹਾਂ? ਹਾਏ ਮੈਂ ਮਰ ਜਾ, ਕੀ ਕਰਨ ਕੀ ਡਈ ਸੀਗੀ?
ਪਾਥੀਆਂ ਥੱਲਣ ਡਈ।
ਤੇ ਤੂੰ ਦੱਸ ਹੀ ਜਾਇਆ ਕਰ ਕਿਸੇ ਨੂੰ, ਕੱਲੀ ਤੁਰ ਪੈਣੀ ਜੇ ਜੀ ਕਰਦਾ ਵਾ।
ਮੈਂ ਗੋਹਾ ਪੱਥਣ ਵਾਲਾ, ਮੈਂ ਗੋਹਾ ਪੱਥ ਦਿੰਨੀ, ਨਾਲੇ ਥੱਲ ਜਾਨੀ ਪਾਥੀਆਂ।
ਤੇ ਗੋਹਾ ਪੱਥਿਆ ਜਾਂਦਾ, ਗੋਹੇ ਨੂੰ ਕੀ ਆਖਰ ਆਈ ਸੀ? ਦੱਸ ਹੀ ਜਾਂਦੀ, ਮੈਂ ਇੱਥੇ ਘੜੀ ਲੰਮੇ ਕਾਹਦਾ ਪੈ ਗਈ ਆ। ਤੂੰ ਤੇ ਕਿਤੇ ਨਾ ਕੁਛ ਨਹੀਂ ਹਾਲ ਤੇਰਾ ਵੀ, ਤੈਨੂੰ ਦੁਪਹਿਰੇ ਵੀ ਨਹੀਂ ਕਿਤੇ ਬਹਿਣਾ ਆਉਂਦਾ ਵੀ ਮੈਂ ਘੜੀ ਕੁ ਬਹਿ ਜਾ। ਚੱਲ ਕੋਈ ਨਹੀਂ।
ਹਾਏ, ਮੇਰੇ ਪੀੜ ਹੋਣ ਡਈ ਆ।
ਡੈਡੀ ਤੇਰੇ ਨੂੰ ਆਖਨੀ ਆ, ਲੈ ਜਾਂਦਾ ਵਾ, ਕੋਈ ਨਹੀਂ।
ਕੋਈ ਨਹੀਂ ਪੁੱਤ, ਮੈਂ ਰੁਕ ਰੁਕ ਕੇ ਸਮਝਾਊਂਗਾ, ਪਰ ਇਹ ਆ ਵੀ ਜਵਾਨ ਹੋਈ ਹੈ ਧੀ, ਉਹਦੀ ਮਾਂ ਵੀ ਗੁੱਸਾ ਕਰਦੀ ਆ। ਚੱਲ ਏਦਾਂ ਕਰ, ਚਾਹ ਬਣਾ ਮੇਰਾ ਪੁੱਤ, ਚੱਲ।
ਕੋਈ ਨਹੀਂ ਪਾਪਾ ਜੀ, ਬਣਾਉਣੀ ਮੈਂ ਚਾਹ।
ਹੁਣ ਕੀ ਪਤਾ ਕੋਈ ਸੱਪ ਹੀ ਕਿ ਠੂਆਂ ਹੀ, ਕੀ ਲੜ ਗਿਆ ਵਾ। ਹੁਣ ਰਿੰਗਦੀ ਆ ਗਈ ਆ ਤੇ ਉਦੋਂ ਹੀ ਮੈਨੂੰ ਆਵਾਜ਼ ਮਾਰ ਕੇ ਤੇ ਨਾਲ ਲੈ ਜਾਂਦੀ।
ਪਤਾ ਨਹੀਂ ਕਾਲਾ ਜਿਹਾ ਭੱਬੂ ਹੀ ਕੋਈ।
ਕੀ ਪਤਾ ਹੁਣ ਠੂਆਂ ਠਾਵਾਂ ਹੀ ਕਿ ਕੀ ਆ, ਜ਼ਹਿਰੀਲੀਆਂ ਚੀਜ਼ਾਂ ਵਾ ਹੁਣ ਗਰਮੀ ਚ ਨਿਕਲਣ ਡਈਆਂ। ਨੀ ਰਾਜ, ਨੀ ਰਾਜ।
ਹਾਂਜੀ ਮੰਮੀ।
ਉਰੇ ਆ, ਮੇਰੀ ਗੱਲ ਸੁਣ।
ਕੀ ਹੋਇਆ?
ਹਾਏ ਨੀ ਆ ਪਤਾ ਨਹੀਂ ਕੀ ਲੜ ਗਿਆ ਈ ਓ। ਦੁਪਹਿਰੇ ਵੀ ਨੀ ਕਿਤੇ ਬਹਿੰਦੀ। ਆ ਪਤਕਣੇ ਚਲ ਗਈ, ਮੈਂ ਲੰਮੇ ਕਾਦੀ ਘੜੀ ਕ ਪੈ ਗਈ ਆ। ਆ ਵੇਖ
ਉਹ ਨੀਗਾ ਬੀਬੀ, ਭੁੰਡੀ ਲੜ ਗਈ ਆ ਕਿਤੇ। ਇਹ ਤੇ ਕੜਾ ਮਾਰ ਮਾਸਾ ਕਿਤੇ ਜਾਂ ਕੋਲਗੇਟ ਲੈ, ਕਿੱਡਾ ਤੜਫਣ ਡਈ ਆ।
ਹਾਏ, ਬਾਂਹ ਤੇ ਸਾਰੀ ਸੁੱਜਦੀ ਜਾਣ ਡਈ ਆ।
ਪੀੜ ਬੜੀ ਹੋਣ ਡਈ ਆ।
ਕਿਤੇ ਨੀ ਪੀੜ ਹੁੰਦੀ, ਇਹ ਤੇ ਕੋਲਗੇਟ ਲਾ ਮਾਸਾ ਕੁ ਤੇ ਠੰਡੇ ਪਾਣੀ ਦਾ ਗਲਾਸ ਪੀ ਜਾ ਕੇ ਅੰਦਰੋਂ।
ਸਾਰੀ ਬਾਂਹ
ਫੜ ਕੇ ਬਾਂਹ ਬਹਿ ਗਈਆਂ ਦੋਵੇਂ ਮਾਵਾਂ ਧੀਆਂ।
ਨੀ ਚਾਬੀ ਲਿਆ ਤੇ ਡੈਡੀ ਆਪਣੇ ਨੂੰ ਕਹਿ ਇਹਨੂੰ ਲੈ ਜੇ ਜਰੀ ਕ ਆ ਬਖਾਲ ਤੇ ਲਿਆਵੇ।
ਚਾਬੀ ਨੀ ਗੀ ਮੰਮੀ ਮਿਲਣੀ, ਤੇਲ ਇਸ ਕੰਮ ਨੂੰਗਾ। ਇਹਦਾ ਤੇ ਬਹਾਨਾ ਵਾ ਸ਼ਹਿਰ ਜਾਣ ਦਾ। ਉਹ ਮੁੰਡੇ ਵਾਸਤੇ ਵੀ ਟਿਊਸ਼ਨ ਜਾਂਦਾ ਨਾਲ ਸਕੂਲੇ ਜਾਂਦਾ ਰੋਜ਼, ਮੇਰੇ ਕੋ ਨਹੀਂ ਉਹ ਚ ਤੇਲ ਪੈਂਦਾ।
ਆਹ ਪੈਂਦਾ ਨਹੀਂ ਤੇ ਹੁਣ ਕਿਤੇ ਖਾਣਾ ਨੀਗਾ। ਤੂੰ ਵੀ ਤਾਂ ਏਦਾਂ ਨਾ ਨਾ ਕਰਿਆ ਕਰ। ਉਹ ਕਿੱਦਾਂ ਵੇਖਾਂ ਡਈ ਤਰਲੇ ਲੈਣ, ਤੈਨੂੰ ਮੁੰਡੇ ਦਾ ਫਿਕਰ ਤੇ ਇਹਦਾ ਨੀਗਾ।
ਕਹਿ ਦਿੰਨੇ ਆ ਡੈਡੀ ਡੈਡੀ ਨੂੰ ਕਹਿ ਦਿੰਨੇ ਆ ਸਾਈਕਲ ਤੇ ਜਾ ਕੇ ਤੇ ਲਿਆ ਦੂਗਾ ਦਵਾਈ ਆਪੇ ਜਾ ਕੇ, ਇਹਨੂੰ ਨੀ ਕਿਤੇ ਵੀ ਘੱਲਣਾ।
ਕਿਤੇ ਨੀ ਘੱਲਣਾ, ਇਹ ਕਿੱਦਾਂ ਦੀ ਗੱਲ ਹੋਈ? ਜੇ ਦੁੱਖ ਹੋਏ ਤੇ ਤਾਂ ਵੀ ਨੀ ਕਿਤੇ ਖੜਨਾ। ਸਾਰੀ ਦੁਪਹਿਰ ਤੋਰ ਛੱਡਦੀ, ਉਦੋਂ ਕਿਤੇ ਵੇਖਿਆ ਕਰ ਹਾਂ।
ਕੀ ਗੱਲ ਵਾ, ਸਾਰੀ ਦਿਹਾੜੀ ਮੈਂ ਕਿੱਥੇ ਤੋਰ ਛੱਡ? ਇਹ ਖਾਂਦੀ ਨੀ ਗੀ ਜਾਂ ਇਹ ਹਟਾਉਂਦੀ ਨੀ ਗੀ? ਕੰਮ ਤੇ ਕਰਨਾ ਹੀ ਪੈਣਾ ਮੰਮੀ, ਉਹ ਤੇ ਭਾਵੇਂ ਜਿੱਦਾਂ ਮਰਜ਼ੀ ਕਰੋ।
ਤੇ ਕੰਮ ਕਿਹੜਾ ਨਹੀਂ ਕਰਦੀ? ਚੱਲ ਆ ਮੇਰੀ ਧੀ, ਪਾਣੀ ਦਾ ਗਲਾਸ ਪੀ, ਉੱਤੇ ਕੁਛ ਲਾਉਣੀ ਆ, ਕੋਲਗੇਟ ਹੀ ਮਾਸਾ ਲਾਉਣੀ ਆ।
ਕੋਈ ਨੀ ਹਾਲ।
ਇੰਨਾ ਵੀ ਨੀ ਚਾਹੀਦਾ।
ਧੀ ਨੂੰ ਭਾਵੇਂ ਦੁੱਖ ਹੋਵੇ ਜਾਂ ਨਾ ਹੋਵੇ ਤੇ ਮਾਂ ਨੂੰ ਪਹਿਲਾਂ ਹੀ ਦੁੱਖ ਹੁੰਦਾ। ਮੈਂ ਤਾਂ ਆਖਾਂ ਮਰ ਖੱਪ ਜਾਊਗੀ, ਪਰ ਇਹਨੇ ਕਿੱਥੇ ਸਾਡੇ ਗਲੋਂ ਲੱਥਣਾ ਵਾ। ਇਹ ਵਿਆਹ ਤੇ ਜਾਪਦੀ ਸਾਡੇ ਕੋਲ ਪੈਸੇ ਲਵਾ ਕੇ ਛੱਡੂਗੀ।
ਮੈਂ ਮਰ ਜਾਣਾ ਏ ਮੰਮੀ, ਮੇਰੇ ਪੀੜ।
ਨਹੀਂ, ਨਹੀਂ ਮਰਦੀ, ਨਹੀਂ ਮਰਦੀ ਧੀਏ, ਨਹੀਂ ਮਰਦੀ।
ਮਰਦੀ ਕਿਉਂ ਨਹੀਂ? ਮਰ ਜਾ ਸਗੋਂ ਮੈਂ ਤੁਹਾਡੇ ਕੋਲੋਂ ਲੱਥ ਜਾਂਦੀ ਚੰਗਾ।
ਦੱਸ ਮੈਨੂੰ ਕੀ ਆਨੀ ਆ? ਮੈਂ ਕਿਹੜਾ ਤੇਰਾ ਦੁੱਖ ਨਹੀਂ ਵੰਡਾਉਂਦੀ? ਤੂੰ ਤਾਂ ਏਦਾਂ ਡਈ ਇੱਥੇ ਪੈ ਲੰਮੀ ਪੈ, ਨਹੀਂ ਪਾਣੀ ਲਿਆਵਾਂ।
ਜੀ ਮੈਂ ਗੱਲਾਂ ਸੁਣਦੀ ਰਹਿੰਦੀ।
ਓ ਮੈਂ ਕੀ ਕਰਾਂ, ਮੈਨੂੰ ਵੀ ਨਾਲ ਤੂੰ ਔਖਿਆਂ ਕਰਨ ਡਈ ਆ। ਮੈਂ ਅੱਗੇ ਘੱਟ ਦੁਖੀ ਆ? ਖਲੋ ਪਾਣੀ ਲਿਆਵਾਂ। ਲੈ ਫੜ ਪਾਣੀ ਪੀ ਮੇਰੀ ਧੀ, ਉੱਠ ਉੱਠ ਉੱਠ, ਰੋ ਨਾ। ਜੋ ਸਾਡੀ ਕਿਸਮਤ 'ਚ ਲਿਖਿਆ ਵਾ ਨਾ, ਸਾਨੂੰ ਉਹੋ ਕੁਛ ਮਿਲਣਾ ਵਾ। ਰੱਬ ਦੀ ਰਜ਼ਾ 'ਚ ਹੀ ਰਹਿਣਾ ਪੈਂਦਾ ਵਾ। ਕੋਈ ਗੱਲ ਨਹੀਂ, ਪਾਣੀ ਪੀ, ਹੋਰ ਪੀ ਲਾ ਘੁੱਟ ਕ। ਹੋਇਆ ਪਾਣੀ ਵੀ ਨੀਗਾ ਪੀਣਾ ਤੇ ਕੀ ਕਰਾਂ ਮੈਂ? ਮੈਂ ਤੇ ਬੜੀ ਔਖੀ ਹੋਈ ਆ।
ਦੇ ਦੋ ਮੈਂ ਮਿੰਟ ਕੁ ਲੰਮੇ ਪੈਣਾ, ਮੇਰੀਆਂ ਲੱਤਾਂ ਵੀ ਨਾਲ ਹੀ ਪੀੜ ਕਰਨ ਡਈਆਂ।
ਗੋਲੀ ਦਵਾਂ ਹੁਣ?
ਉੱਠ ਪਾ, ਬਥੇਰਾ ਲੰਮੇ ਪੈ ਲਿਆ ਵਾ। ਉੱਠ ਕੇ ਚਾਹ ਚੂ ਕੋਈ ਬਣਾ ਲਾ, ਤੇ ਐਵੇਂ ਹੱਥ ਜਿਹਾ ਫੜ ਕੇ ਬੈਠੀ ਅਜੇ ਵੀ।
ਭਾਬੀ ਜੀ, ਮੈਨੂੰ ਮਾਸਾ ਫਰਕ ਨਹੀਂ ਲੱਗਣ ਡਿਆ। ਇਹਦੇ ਨਾਲ ਨਾ ਬੁਖਾਰ ਹੋ ਗਿਆ ਵਾ ਮੈਨੂੰ, ਸਰੀਰ ਬਹੁਤ ਜ਼ਿਆਦਾ ਭੱਜਣ ਟੁੱਟਣ ਡਿਆ ਵਾ।
ਬਹੁਤੇ ਨਾਟਕ ਜੇ ਨਾ ਕਰ, ਬਹੁਤੀ ਕੰਮ ਚੋਰ ਜੀ ਹੋ ਗਈ ਆ। ਉੱਠ ਕੇ ਤੇ ਕੰਮ ਕਰ, ਬਥੇਰਾ ਲੰਮੇ ਪਿਆ ਵਾ।
ਭਾਬੀ ਜੀ, ਚਾਹ ਹੀ ਬਣਾਉਣੀ ਆ ਘੁੱਟ ਕੁ, ਤੁਸੀਂ ਬਣਾ ਲਓ ਹਾਂ।
ਅੱਛਾ, ਹੁਣ ਤੂੰ ਮੈਨੂੰ ਕਹੇਂਗੀ ਚਾਹ ਬਣਾ? ਤੈਨੂੰ ਗੋਲੀ ਵੱਜੀ ਆ ਤੈਨੂੰ ਤੇ ਤੂੰ ਪਈ ਆ।
ਮੈਂ ਤੇ ਤੁਹਾਨੂੰ ਸਗੋਂ ਕਹਿਣਾ ਸੀ ਵੀ ਪੈਸਾ ਦਓ ਕੋਈ ਤੇ ਮੈਂ ਡੈਡੀ ਜੀ ਨਾਲ ਜਾ ਕੇ ਤੇ ਦਵਾਈ ਲੈ ਆਉਣੀ ਆ।
ਅੱਛਾ, ਹੁਣ ਤੈਨੂੰ ਪੈਸੇ ਦੇਵਾਂ, ਤੈਨੂੰ ਪੈਸਿਆਂ ਦਾ ਬਹਾਨਾ ਲੱਭ ਗਿਆ ਵੀ ਪੈਸੇ ਲਾਵਾਂ ਤੇ ਸ਼ਹਿਰ ਜਾਵਾਂ। ਇਹ ਕੰਮ ਨਹੀਂ ਹੋਣੇ।
ਭਾਬੀ ਜੀ, ਤੁਸੀਂ ਮੇਰੇ ਵੱਲ ਤੇ ਵੇਖੋ, ਮੇਰੀ ਕੀ ਹਾਲਤ ਹੋਈ ਆ।
ਕਿਤੇ ਨਹੀਂ ਗੋਲੀ ਵੱਜੀ। ਉੱਠ ਭੱਜ, ਜਿੱਦਾਂ ਤੈਨੂੰ ਮੈਂ ਕਹਿ ਦਿੱਤਾ ਵਾ ਨਾ, ਤੇ ਫਟਾਫਟ ਚਾਹ ਬਣਾ ਉੱਠ ਕੇ।
ਚਾਹ ਤੇ ਭਾਬੀ ਜੀ ਕੋਈ ਨਹੀਂ, ਮੈਂ ਬਣਾ ਦਿੰਨੀ ਆ। ਹਾਏ, ਅੱਗੇ ਕਿਹੜਾ ਮੈਂ ਤੁਹਾਨੂੰ ਕਦੀ ਮਨਾ ਕੀਤਾ ਵਾ, ਪਰ ਮੇਰੇ ਸਰੀਰ ਨੂੰ ਬਹੁਤ ਜ਼ਿਆਦਾ ਆਕੜ ਪਿਆ ਵਾ, ਮੇਰੇ ਕੋ ਨਹੀਂ ਅੱਜ ਸੱਚੀ ਹਿੱਲਿਆ ਜਾਣ ਡਿਆ।
ਮੈਂ ਨਾ ਤੇਰੇ ਬਹਾਨਿਆਂ ਨੂੰ ਜਾਣਦੀ ਆ। ਤੂੰ ਆਂਦੀ ਹੋਣੀ ਮੈਨੂੰ ਬਹਾਨੇ ਲੱਭ ਗਏ ਤੇ ਮੈਂ ਦੋ ਚਾਰ ਦਿਨ ਕੰਮ ਨਾ ਕਰੂੰਗੀ। ਇਹ ਤੈਨੂੰ ਕਰਨਾ ਹੀ ਪੈਣਾ ਵਾ, ਭਾਵੇਂ ਤੈਨੂੰ ਜੋ ਮਰਜ਼ੀ ਹੋਇਆ ਵਾ।
ਕੋਈ ਨਹੀਂ, ਬਣਾ ਦਿੰਨੀ ਆ। ਭਾਬੀ ਜੀ ਦਾ ਵੀ ਕੁਛ ਨਹੀਂ ਹਾਲ। ਕੀ ਸੀ ਜੇ ਅੱਜ ਕੱਪ ਚਾਹ ਬਣਾ ਲੈਂਦੇ ਤੇ ਅਗਲੇ ਦਾ ਦੁੱਖ ਸੁੱਖ ਵੀ ਨਹੀਂ ਵੇਖਣਾ ਵੀ, ਇਹ ਕੋਈ ਪਤਾ ਹੁੰਦਾ ਵਾ। ਹਾਏ ਹਾਏ, ਚੱਲਣ ਕਿਉਂ ਨਹੀਂ ਡਿਆ? ਮੈਨੂੰ ਤਾਂ ਲੱਗਦਾ ਗੈਸ ਮੁੱਕ ਗਿਆ, ਸਿਲੰਡਰ।
ਕੀ ਸਿਲੰਡਰ ਦੀ ਠੋਕ ਠੋਕ ਲਾਈ ਹੈ? ਚਾਹ ਅਜੇ ਬਣੀ ਨਹੀਂ ਗੀ ਤੇਰੀ?
ਭਾਬੀ ਜੀ, ਸਿਲੰਡਰ ਮੁੱਕ ਗਿਆ ਵਾ ਜਾਪਦਾ। ਤੁਹਾਨੂੰ ਮੈਂ ਕਿਹਾ ਵੀ ਕਿ ਭਰਾ ਕੇ ਰੱਖ ਲਈਏ, ਤੁਸੀਂ ਕਹਿੰਦੇ ਸੀ ਮੰਮੀ ਦੀ ਪੈਨਸ਼ਨ ਆਊਗੀ ਤੇ ਫੇਰ ਭਰਾਵਾਂਗੇ, ਮੇਰੇ ਕੋਲ ਪੈਸੇ ਹੈ ਨਹੀਂ ਆ।
ਚੱਲ ਉਹ ਤੇ ਗੱਲ ਹੈਗੀ, ਤੇ ਪਾਥੀਆਂ ਬਾਲਣਾ, ਤੈਨੂੰ ਚੁੱਲ੍ਹਾ ਨਹੀਂ ਬਾਲਣਾ ਆਉਂਦਾ ਤੈਨੂੰ? ਇੰਨਾ ਬਾਲਣ ਵਾ ਚੁੱਲ੍ਹੇ ਗਾੜੀ ਪਿਆ ਵਾ।
ਭਾਬੀ ਜੀ, ਪਾਥੀਆਂ ਤੇ ਗਿੱਲੀਆਂ ਹੁਣੇ ਮੈਂ ਅਜੇ ਪਥਕਣੇ ਫੋਲ ਕੇ ਆਈ ਆ।
ਉਹਦਾ ਬਹਾਨਾ ਨਾ ਕਰ, ਏਦਾਂ ਕਰ, ਚਾਹ ਬਣਾ ਕੇ ਨਾ ਉੱਥੇ ਤੇ ਉੱਥੇ ਹੀ ਮਗਰੇ ਰੋਟੀ ਪਾਣੀ ਦਾ ਕਰ ਲਈ। ਇਹ ਨਾ ਮੁੜ ਕੇ ਮੱਛਰ ਵਿੱਚ ਰਹਿੰਦਾ ਰਵੇ, ਉਹ ਸਾਡੇ ਗਾੜੀ ਡਾਹ ਦੇਵੇ ਵੀ ਆ ਲਓ ਖਾ ਲਓ, ਅਸੀਂ ਬਿਮਾਰ ਕਰਨਾ ਸਾਨੂੰ ਤੂੰ।
ਸਰੀਰ ਤੇ ਮੇਰਾ ਅੱਗੇ ਨਹੀਂ ਠੀਕ ਤੇ ਧੂੰਆਂ ਪੈ ਪੈ ਕੇ ਤੇ ਸਗੋਂ ਮੇਰੇ ਸਿਰ ਨੂੰ ਚੜਨਾ ਵਾ, ਸਿਰ ਦਰਦ ਮੇਰੇ ਅੱਗੇ ਹੋਣ ਡਈ ਆ।
ਕੁਛ ਨਹੀਂ ਹੈ ਸਰੀਰ ਨੂੰ, ਬਥੇਰੀ ਹੱਡੀ ਕੱਟੀ ਆ। ਚੱਲ ਕੇ ਤੇ ਚੁੱਲ੍ਹਾ ਬਾਲ ਕੇ ਤੇ ਬਣਾ ਉੱਤੇ ਚਾਹ ਪਾਣੀ।
ਭਾਬੀ ਜੀ, ਅੱਜ ਦੀ ਦਿਹਾੜੀ ਤੁਸੀਂ ਕੰਮ ਕਰ ਲਓ ਤੇ ਨਾਲੇ ਮੈਂ ਕਿਹੜੀ ਬੈਠੀ ਆ, ਜਿੰਨਾ ਕੁ ਮੇਰੇ ਕੋਲ ਇੱਕ ਹੱਥ ਨਾ ਹੋਊਗਾ ਨਾ, ਮੈਂ ਤੁਹਾਡੇ ਨਾਲ ਕਰੂੰਗੀ ਤੇ ਕੱਲ ਤੋਂ ਮੈਂ ਸਾਰਾ ਕੰਮ ਕਰ ਲਿਆ ਕਰੂੰਗੀ, ਫੇਰ ਨਹੀਂ ਮੈਂ ਤੁਹਾਨੂੰ ਕਹਿੰਦੀ।
ਅੱਛਾ, ਹੁਣ ਕੰਮ ਮੈਨੂੰ ਡਾਹ ਕਰਨ ਵਾਸਤੇ? ਮੈਂ ਤੇ ਨਹੀਂ ਕੰਮ ਕੋਈ ਵੀ ਕਰਨਾ। ਤੈਨੂੰ ਇੱਥੇ ਖਾਣ ਨੂੰ ਰਾਸਣ ਵਾਸਤੇ ਹੀ ਰੱਖਿਆ ਵਾ, ਤੇਰੇ ਮੂੰਹ ਵੇਖਣ ਲਈ ਰੱਖਿਆ ਵਾ। ਇਹ ਕੰਮ ਤੈਨੂੰ ਕਰਨਾ ਪੈਣਾ, ਜੇ ਨਹੀਂ ਨਾ ਕਰਨਾ ਤੇ ਨਾਨਕੇ ਕੱਢੂੰਗੀ ਉਹ।
ਨਹੀਂ ਭਾਬੀ ਜੀ, ਏਦਾਂ ਨਾ ਕਹੋ ਵੀ। ਨਾਨਕੇ ਮੈਂ ਕੀ ਕਰਨਾ ਵਾ? ਇੱਥੇ ਤੇ ਅਸੀਂ ਮਾਵਾਂ ਧੀਆਂ ਚੱਲ ਰੁਣ ਝੁਣ ਕਰਦੀਆਂ ਰਹਿੰਦੀਆਂ ਵਾ।
ਮੇਰੇ ਵੱਲੋਂ ਨਾ ਧੂਆਂ ਕਬਾਲ ਜੋ ਮਰਜ਼ੀ ਕਰ, ਚੁੱਲ੍ਹਾ ਬਾਲ ਕੇ ਕੰਮ ਕਰਨਾ। ਉਦੋਂ ਤੇਰੀ ਮਾਂ ਨੂੰ ਨਹੀਂ ਦੇਦਾ, ਉਹ ਪਿਲਸਣ ਮਿਲੀ ਸੂਟ ਚ ਚੁੱਕ ਲਿਆਈ ਤੇ ਸਿਲੰਡਰ ਭਰਾ ਲੈਂਦੀ ਤੇ ਤੈਨੂੰ ਸੁੱਖ ਹੋ ਜਾਂਦਾ ਤੇ ਸਿਲੰਡਰ ਤੇ ਉਹਦਾ ਕੰਮ ਕਰ ਲੈਂਦੀ। ਉਦੋਂ ਤੂੰ ਵੀ ਆਂਦੀ ਮੰਮੀ ਛੇਤੀ ਸੂਟ ਲਿਆ ਦੇ ਮੈਨੂੰ।
ਤੇ ਫਿਰ ਤੁਸੀਂ ਕਿਹੜੇ ਮੈਨੂੰ ਸੀਣ ਦਿੱਤੇ ਸੂਟ, ਦੋਵੇਂ ਤੁਸੀਂ ਰੱਖ ਲਏ ਆ।
ਉਹ ਤੇਰੇ ਪਾਉਣ ਵਾਲੇ ਸੀ, ਫਿਰ ਮੈਂ ਹੀ ਸੀਣੇ ਸੀ। ਹੁਣ ਕਹਿ ਦੇ ਉਹਨੂੰ ਜੇ ਨਹੀਂ ਚੁੱਲ੍ਹੇ ਤੇ ਹੁੰਦਾ, ਉਹਨੂੰ ਕਹਿ ਸਿਲੰਡਰ ਭਰਾ ਦੇ ਮੰਮੀ ਤੇ ਮੈਂ ਸਿਲੰਡਰ ਤੇ ਕੰਮ ਕਰ ਲੈਣੀ ਆ, ਜੇ ਅੱਖਾਂ 'ਚ ਤੇਰੇ ਧੂਆਂ ਪੈਂਦਾ ਵਾ ਤੇ।
ਕੋਈ ਨਹੀਂ, ਮੈਂ ਬਣਾ ਦਿੰਨੀ ਚਾਹ। ਇੱਕ ਤੇ ਅੱਗ ਵੀ ਕਦੀ ਬਲ ਜਾਂਦੀ ਛਾਪੀਆਂ ਦੀ ਤੇ ਕਦੀ ਬੁਝ ਜਾਂਦੀ ਆ। ਹੁਣ ਮੈਂ ਇਦਾਂ ਕਰਨਾ ਵਾ ਵੀ ਅੱਗ ਤੇ ਔਖੀ ਸੌਖੀ ਬਾਲ ਹੀ ਲਈ ਆ, ਸਬਜ਼ੀ ਵੀ ਮੈਂ ਮਗਰੇ ਬਣਾ ਲੈਣੀ ਆ ਤੇ ਰੋਟੀਆਂ ਵੀ ਪਕਾ ਕੇ ਤੇ ਵਲੇਟ ਕੇ ਰੱਖ ਦਿੰਨੀ ਆ, ਕਿਤੇ ਨੀ ਬਈਆਂ ਹੋ ਚੱਲੀਆਂ। ਗਿੱਜੇ ਉਦਾਂ ਤੇ ਗਰਮ ਗਰਮ ਖਾਣ ਵੀ ਇੱਕ ਬੰਨੇ ਲਾਈ ਜਾਂਦੀ ਆ ਤੇ ਇੱਕ ਬੰਨੇ ਖਾਈ ਜਾਂਦੇ ਆ। ਅੱਜ ਮੇਰਾ ਮੰਦਾ ਹਾਲ ਵਾ, ਅੱਜ ਨੀ ਇੰਨਾ ਕੁਛ ਮੇਰੇ ਕੋਲ ਹੋਣਾ। ਦੁੱਧ ਪਾਵਾਂ ਚਾਹ 'ਚ।
ਪੜ੍ਹਨ ਡਿਆ ਵਾ ਪੁੱਤ?
ਹਾਂਜੀ ਮੰਮਾ ਜੀ।
ਅੱਛਾ ਮੇਰੀ ਸੁਣ ਗੱਲ, ਹੁਣ ਵਾ ਤੇਰੀਆਂ ਵੱਡੀਆਂ ਕਲਾਸਾਂ ਤੇ ਅੱਗੇ ਟੈਸਟ ਹੋਣ ਲੱਗ ਪਏ ਆ ਤੇ ਸਾਰਾ ਟੈਸਟ ਯਾਦ ਕਰਕੇ ਫੇਰ ਜਾਇਆ ਕਰ ਤੇ ਆਪਣਾ ਜਿੰਨਾ ਹੋਮਵਰਕ ਹੁੰਦਾ ਉਹ ਵੀ ਕਰਿਆ ਕਰ ਆ ਕੇ।
ਹਾਂਜੀ, ਤੇ ਪਰ ਮੈਂ ਪੜ੍ਹ ਤੇ ਲਊਂਗਾ, ਤੇ ਪਰ ਇੱਕ ਗੱਲ ਸੁਣੋ ਤੁਸੀਂ ਮੇਰੀ ਵੀ।
ਦੱਸੋ।
ਤੁਸੀਂ ਐਵੇਂ ਨਾ ਭੂਆ ਜੀ ਨੂੰ ਐਵੇਂ ਨਾ ਕੋਈ ਕਿਹਾ ਕਰੋ, ਐਵੇਂ ਤੁਸੀਂ ਉਹਨਾਂ ਨੂੰ ਮਾੜਾ ਚੰਗਾ ਬੋਲਦੇ ਰਹਿੰਦੇ ਆ, ਮੈਨੂੰ ਨਹੀਂ ਸਹੀ ਲੱਗਦਾ। ਉਹ ਭਲਾ ਕਿੰਨੇ ਚੰਗੇ ਆ।
ਕਬਲ।
ਹਾਂਜੀ।
ਤੂੰ ਚੁੱਲ੍ਹੇ ਤੇ ਅੱਗ ਬਾਲ ਲਈ ਆ?
ਮੰਮੀ, ਮੈਂ ਤੁਹਾਨੂੰ ਕਿੰਨੇ ਦਿਨਾਂ ਦੀ ਕਹਿਣ ਡਈ ਸੀ ਵੀ ਸਿਲੰਡਰ ਮੁੱਕ ਜਾਣਾ ਵਾ ਤੇ ਭਰਾ ਦੋ। ਉਹ ਗੱਲ ਹੋਈ, ਸਿਲੰਡਰ ਮੁੱਕ ਗਿਆ ਵਾ ਤੇ ਹੁਣ ਮਾੜੀਆਂ ਮੋਟੀਆਂ ਮੈਂ ਛਮਕਾਂ ਜਿਹੀਆਂ ਇਕੱਠੀਆਂ ਕਰਕੇ ਤੇ ਅੱਗ ਬਾਲੀ ਆ। ਪਾਥੀਆਂ ਗਿੱਲੀਆਂ ਹੁਣ ਅਜੇ ਫੋਲਦੀ ਆਈ ਆ।
ਪਾਥੀਆਂ ਤੇ ਗਿੱਲੀਆਂ ਵਾ ਤੇ ਤੂੰ ਮੈਨੂੰ ਦੱਸ ਦਿੰਦੀ, ਚੱਲ ਮੈਂ ਚਾਹ ਬਣਾ ਦਿੰਦੀ, ਜੇ ਨਹੀਂ ਤੇ ਤੂੰ ਉਹਨੂੰ ਰਾਜ ਨੂੰ ਦੱਸ ਦਿੰਦੀ। ਹੱਥ ਤੇਰਾ ਦੁਖਣ ਡਿਆ, ਬੁਖਾਰ ਤੈਨੂੰ ਚੜਿਆ ਵਾ ਤੇ ਤੂੰ ਫੜ ਕੇ ਤੇ ਚੁੱਲ੍ਹੇ ਦੁਆਲੇ ਆ ਗਈ ਆ।
ਕੋਈ ਨੀ ਮੰਮੀ, ਅੱਗੇ ਨੀ ਮੈਂ ਕਰਦੀ ਵੀ, ਔਖਾ ਸੌਖਾ ਮੈਂ ਕਰ ਲੈਣਾ ਵਾ। ਤੇ ਤੁਸੀਂ ਨਾ ਭਾਬੀ ਨੂੰ ਨਾ ਕਿਹੋ ਵੀ, ਜਦੋਂ ਤੁਸੀਂ ਭਾਬੀ ਨੂੰ ਕਹਿਣਾ ਵਾ ਉਹਨਾਂ ਨੇ ਫਿਰ ਮੈਨੂੰ ਗਾਲਾਂ ਕੱਢਦੇ ਆ, ਮੈਨੂੰ ਚੰਗਾ ਨਹੀਂ ਲੱਗਦਾ ਵੀ।
ਨਹੀਂ ਕੱਢਦੀ ਗਾਲਾਂ, ਇੱਧਰ ਉੱਠ, ਤੂੰ ਠੀਕ ਨੀ ਗੀ, ਮੈਂ ਆਪੇ ਚਾਹ ਬਣਾ ਕੇ ਪਾ ਦਿੰਨੀ ਆ। ਬਣ ਗਈ ਆ ਚਾਹ?
ਹਾਂਜੀ, ਉਹ ਦੁੱਧ ਪਾਤਾ ਵਾ ਤੇ ਫੈਂਟ ਕੇ ਮਾੜੀ ਜੀ ਤੇ ਫਿਰ ਪਾ ਦੋ, ਮੈਂ ਡੈਡੀ ਨੂੰ ਚਾਹ ਫੜਾ ਆਉਂਦੀ ਆ।
ਕੁਛ ਨੀ ਹਾਲ ਆ ਕੁੜੀ ਦਾ, ਮਰਨ ਡਈ ਓ ਤੇ ਫੇਰ ਵੀ ਆਂਦੀ ਵੀ ਚਾਹ ਫੜਾ ਦੋ, ਮੈਂ ਡੈਡੀ ਨੂੰ ਫੜਾਵਾਂ। ਹੌਸਲਾ ਹੀ ਨੀਗਾ ਕਿਤੇ, ਜੇ ਇੱਕ ਦਿਨ ਉਹ ਫੜਾ ਦੂਗੀ ਤੇ ਕੀ ਆਖਰ ਆ ਚੱਲੀ ਆ। ਰਾਜ ਵੀ ਕਿਤੇ ਨਾ ਅੰਤੀ ਲੈਣ ਡਈ ਆ, ਜਿੱਦਾਂ ਕਿਤੇ ਨਾ ਕਿਸੇ ਚੋਂ ਪਤਾ ਨੀ ਕੀ ਕੱਢਣਾ ਹੁੰਦਾ ਇਹਨੇ, ਕਿਉਂ ਇੰਨੇ ਵਿਤਕਰੇ ਕਰਦੀ ਆ।
ਚੰਗੀ ਚੁੰਗੀ ਦਾ ਤੇ ਸਾਨੂੰ ਪਤਾ ਵਾ, ਤੂੰ ਕੱਲ ਦਾ ਜੰਮਿਆ ਤੇ ਮੈਨੂੰ ਮੱਤਾਂ ਦੇਣ ਡਿਆ ਵਾ। ਉਹ ਸਾਡੇ ਹੱਥਾਂ 'ਚ ਹੀ ਵੱਡੀ ਹੋਈ ਆ, ਪਤਾ ਕਿੱਡੀ ਮੀਸਨੀ ਜੀ ਆ, ਤੋੜ ਕੇ ਜਵਾਬ ਦਿੱਤਾ ਮੈਨੂੰ, ਇੱਕ ਘੁੱਟ ਚਾਹ ਬਦਲੇ ਕਿਹਾ ਸੀ ਮੈਂ ਉਹਨੂੰ।
ਨਹੀਂ ਮੰਮੀ ਜੀ, ਜਦੋਂ ਤੁਸੀਂ ਕਹਿ ਦਿੰਦੇ ਨਾ ਇਹ ਨਹੀਂ ਤੇਰੀ ਭੂਆ, ਮੈਨੂੰ ਬਹੁਤ ਦੁੱਖ ਲੱਗਦਾ ਵਾ। ਉਹ ਪਤਾ ਕਿੰਨੇ ਚੰਗੇ ਆ, ਐਵੇਂ ਤੁਸੀਂ ਉਹਨਾਂ ਨੂੰ ਕਹਿੰਦੇ ਰਹਿੰਦੇ ਆ।
ਕੋਈ ਨਹੀਂ ਮੰਮੀ, ਮੈਂ ਤਾਂਹੀਓ ਤੇ ਆਨੀ ਆ ਭਾਬੀ ਜੀ ਨੂੰ ਨਾ ਘੜੀ ਘੜੀ ਕਹਿੰਦੇ ਆ, ਫੇਰ ਘਰ ਚ ਕਪੱਤ ਪੈਂਦਾ, ਚੰਗੇ ਨਹੀਂ ਲੱਗੀਦਾ ਵੀ। ਰੋਜ਼ ਦਿਹਾੜੀ ਲੜਦੇ ਚੰਗੇ ਲੱਗੀਦਾ, ਉਹਨਾਂ ਦਾ ਤੇ ਹੁਣ ਸੁਭਾਅ ਹੀ ਇਦਾਂ ਦਾ ਵਾ।
ਪੁੱਤ, ਮੈਂ ਤੇ ਤੇਰੀ ਮਾਂ ਵਾਂ, ਮੈਨੂੰ ਤੇ ਤੇਰਾ ਦੁੱਖ ਵਾ ਤੇ ਮੈਂ ਤੇ ਢਿੱਡੋਂ ਜੰਮੀ ਆ ਤੇ ਭਰਜਾਈ ਨੂੰ ਕੀ ਲੱਗੇ। ਤੇ ਤੂੰ ਹੁਣ ਨਾ ਆ ਚਾਹ ਫੜਾ ਡੈਡੀ ਆਪਣੇ ਨੂੰ ਤੇ ਤੂੰ ਰਮਾਨ ਨਾਲ ਜਾ ਕੇ ਨਾ ਤੇ ਲੰਮੀ ਪੈ ਜਾ, ਮੈਂ ਆਪੇ ਰੋਟੀ ਪਾਣੀ ਕਰ ਲੂੰਗੀ। ਮੈਂ ਕਿਹੜਾ ਕਦੀ ਚੁੱਲ੍ਹੇ ਤੇ ਰੋਟੀ ਪਾਣੀ ਨਹੀਂ ਕੀਤਾ। ਜਾ ਤੂੰ ਮੇਰੀ ਧੀ ਲੰਮੀ ਪੈ, ਘੜੀ ਰੈਸਟ ਕਰ।
ਮੈਂ ਤਾਂ ਤੁਹਾਡੇ ਸਾਹਮਣੇ ਪੈਣੀ ਨਹੀਂ ਆ ਤੇ ਹੁਣ ਬੇਵਸੀ ਨੂੰ ਆ। ਆਏ।
ਉਹ ਗੱਲ, ਜੇ ਆਪਣੀਆਂ ਭਰਜਾਈਆਂ ਹੋਣ ਤਾਂ ਏਦਾਂ ਹੀ ਕਰਨ।
ਤੋੜ ਕੇ ਜਵਾਬ ਦਿੱਤਾ ਸੀ ਚਾਹ ਦਾ ਉਹਨੇ, ਤੇ ਤੂੰ ਵੱਡਾ ਹੇਜਲਾ ਬਣਿਆ ਵਾ, ਭੂਆ ਦਾ ਹਮਦਰਦੀ। ਬਹੁਤਾ ਸਿਆਣਾ ਨਾ ਬਣ, ਇੱਥੇ ਚੁੱਪ ਕਰ ਜਾ। ਜੇ ਤੇਰੇ ਮੈਂ ਪਿਓ ਨੂੰ ਦੱਸਤਾ ਨਾ ਵੀ ਮੇਰੇ ਗਾੜੀ ਇਹ ਬੋਲਦਾ ਵਾ ਤੇ ਸਾਰਾ ਖਰਚਾ ਵਰਚਾ ਤੇਰਾ ਬੰਦ ਕਰਾ ਦੂੰ। ਜਿਹੜਾ ਕਹਿੰਦਾ ਮੈਨੂੰ ਸੂਟ ਲੈ ਦੋ ਤੇ ਮੈਨੂੰ ਬੂਟ ਲੈ ਦੋ ਤੇ ਖਾਣ ਪੀਣ ਨੂੰ ਲੈ ਦੋ, ਕੁਝ ਨਹੀਂ ਤੈਨੂੰ ਮਿਲਣਾ। ਵੇਖ ਲੈ ਮਰਜ਼ੀ ਆਪਣੀ।
ਨਹੀਂ ਮੰਮੀ, ਮੈਂ ਤੇ ਇੰਨਾ ਹੀ ਕਿਹਾ ਭੂਆ ਨੂੰ ਨਾ ਗੁੱਸੇ ਹੋਇਆ ਕਰੋ, ਤੁਸੀਂ ਤੇ ਮੇਰੇ ਦੁਆਲੇ ਹੋ ਗਏ ਆ।
ਬਹੁਤਾ ਨਾ ਸਿਆਣਾ ਨਾ ਬਣਿਆ ਕਰ, ਬਹੁਤਾ ਵੱਡਾ ਬਣਿਆ ਭੂਆ ਦਾ ਹੇਜਲਾ ਤੂੰ। ਜੇ ਉਹਦੇ ਬਾਰੇ ਕੋਈ ਮੇਰੇ ਨਾਲ ਕੋਈ ਗੱਲ ਕੀਤੀ ਨਾ ਤੇ ਚਪੇੜ ਕੱਸ ਕੇ ਬੂਥੇ ਤੇ ਛੱਡਣੀ ਮੈਂ ਤੇਰੇ।
ਚੱਕਰ ਜੇ ਆਈ ਜਾਣ ਡੇ, ਪਤਾ ਨਹੀਂ ਕੀ ਹੋਣ ਡਿਆ।
ਕਿੱਥੇ ਚੱਲੀ ਆ?
ਡੈਡੀ ਜੀ ਨੂੰ ਚਾਹ ਦੇਣ ਚੱਲੀ ਆ।
ਫੜਾ ਉਰਾਂ।
ਮੈਂ ਫੜਾ ਹੀ ਆਉਣੀ ਸੀ।
ਮੈਂ ਆਪੇ ਦੇਵਾਂਗੀ, ਵੱਡੀ ਸਚਾਰੀ ਨਾ ਬਣ, ਚਾਹ ਦੇਣ ਚੱਲੀ ਆ। ਡੈਡੀ ਜੀ, ਡੈਡੀ ਜੀ, ਆ ਚਾਹ ਲਓ।